ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚੇ ਹੋਏ ਹਾਂ। MLA ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜੇ ਇੱਥੇ ਦੇਖ ਰੇਖ ਕਰ ਰਹੇ ਨੇ ਵੀ ਜਿਹੜੇ ਪ੍ਰਬੰਧ ਕੀਤੇ ਗਏ ਨੇ ਉਹ ਠੀਕ ਠਾਕ ਨੇ ਕਿ ਨਹੀਂ। ਆਪਾਂ ਰਾਏ ਸਾਹਿਬ ਨਾਲ ਗੱਲਬਾਤ ਕਰਾਂਗੇ। ਰਾਏ ਸਾਹਿਬ, ਪਹਿਲਾਂ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਪੰਜਾਬ ਸਰਕਾਰ ਦੇ ਵੱਲੋਂ ਇਸ ਵਾਰ ਅ, ਪ੍ਰਬੰਧ ਨੇ ਜਿਹੜੇ ਬਹੁਤ ਖਾਸ ਕੀਤੇ ਗਏ ਨੇ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਸਾਹਿਬ ਖੜੇ ਆ। ਅਸੀਂ ਮੀਟਿੰਗ ਲਈ ਸੀ, ਮਾਨ ਸਾਹਿਬ ਨੇ ਸਾਰਾ ਬੈਠ ਕੇ ਪ੍ਰਬੰਧਾਂ ਦਾ ਉਹਨਾਂ ਸਮੀਖਿਆ ਕੀਤੀ। ਆਏ ਸਾਲ ਬੈਟਰ ਪ੍ਰਬੰਧ ਹੁੰਦੇ ਜਾਂਦੇ ਜਦੋਂ ਸਰਕਾਰ ਬਣੀ ਹੈ। ਦੇਖੋ, ਪਹਿਲਾਂ ਤਾਂ ਵੀਆਈਪੀ ਕਲਚਰ ਸੀ ਜਿਹੜਾ, ਉਹ ਜਿੱਦਣ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਖਤਮ ਕੀਤਾ। ਤੁਸੀਂ ਦੇਖਿਆ ਕੋਈ ਵੀਆਈਪੀ ਪਾਸ ਜਾਰੀ ਨਹੀਂ ਕਰਦੇ। ਬਾਕੀ ਜਿਹੜੇ ਪ੍ਰਸ਼ਾਸਨ ਦੇ ਪ੍ਰਬੰਧ ਹੈ, ਅਸੀਂ ਬਾਤ ਤੁਸੀਂ ਦੇਖਿਆ ਇਸ ਵਾਰ ਵੀ ਜਿਹੜੀ ਸੰਗਤ ਹੈ ਪੰਜਾਹ ਲੱਖ ਦੇ ਕਰੀਬ ਪਹੁੰਚਣ ਦੀ ਉਮੀਦ ਹੈ। ਆਏ ਸਾਲ ਜਿਹੜੀ ਸੰਗਤ ਜ਼ਿਆਦਾ ਵਾਧਾ ਹੁੰਦਾ ਜਾਂਦਾ ਔਰ ਸਰਕਾਰ ਵੀ ਉਹਦੇ ਅਕੋਰਡਿੰਗ ਹੀ ਪ੍ਰਬੰਧ ਕਰ ਰਹੀ ਹੈ। ਅਸੀਂ ਪਾਰਕਿੰਗ ਬਾਹਰ ਲੈ ਕੇ ਉੱਥੋਂ ਸਾਰੇ ਗੱਡੀਆਂ 'ਚ ਉਹਨਾਂ ਨੂੰ ਫਿਰ ਸ਼ਟਲ ਬੱਸ 'ਚ ਲੈ ਕੇ ਆਉਣਾ, ਈ ਰਿਕਸ਼ਾ 'ਚ ਲੈ ਕੇ ਆਉਣਾ। ਤੁਸੀਂ ਦੇਖੋਗੇ ਸੰਗਤ ਵੱਧ ਰਹੀ ਹੈ, ਲੇਕਿਨ ਲੋਕਾਂ ਨੂੰ ਮੱਥਾ ਟੇਕਣ ਲਈ ਸੌਖ ਹੋ ਰਹੀ ਹੈ ਇਸ ਸਾਲ ਦੀ। ਪਿਛਲੇ ਸਾਲ ਵੀ ਬਹੁਤ ਲੋਕਾਂ ਨੇ ਵਧੀਆ ਤਰੀਕੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਸੀ ਗੁਰਦੁਆਰਾ ਸਾਹਿਬ ਜਾ ਕੇ, ਇਸ ਸਾਲ ਵੀ ਕਰ ਰਹੇ ਨੇ। ਸੋ ਇਹ ਸਾਰਾ ਮਾਨ ਸਾਹਿਬ ਦੀ ਰਹਿਨਮਾਈ 'ਚ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ, ਉਹਦੇ ਤਹਿਤ ਹੀ ਹੈ। ਸਾਡਾ ਡੀਸੀ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ, ਅਸੀਂ ਇਕੱਠੇ ਰਲ ਕੇ ਇਸ ਤਰ੍ਹਾਂ ਦਾ ਪ੍ਰਬੰਧ ਕਰ ਰਹੇ ਹਾਂ ਕਿ ਸਾਡੀ ਸੰਗਤ ਨੂੰ ਔਖ ਨਾ ਹੋਵੇ।
ਰਾਏ ਸਾਹਿਬ, ਅਸੀਂ ਵੀਡੀਓਜ਼ ਵੀ ਦੇਖਦੇ ਹਾਂ, ਤੁਹਾਨੂੰ ਵੀ ਦੇਖਦੇ ਰਹਿੰਦੇ ਹਾਂ, ਕਿਉਂਕਿ ਤੁਸੀਂ ਅ, ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਇਹ ਇੱਥੇ ਦਿਖਦੇ ਹੋਏ ਨਜ਼ਰ ਆਉਂਦੇ ਹੋ। ਕਦੇ ਤੁਸੀਂ ਅ, ਕੋਈ ਕੰਮ ਦਾ ਜਾਇਜ਼ਾ ਲੈਂਦੇ ਹੋ, ਕਿਉਂਕਿ ਅ, ਲੋਕ ਕਹਿੰਦੇ ਨੇ ਕਿ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਨੇ ਲੋਕਾਂ ਦੇ ਅ, ਸਿਹਤ ਦੇ ਲਈ, ਜਿਹੜੇ ਇੱਥੇ ਕਲੀਨਿਕ ਬਣਾਏ ਗਏ ਨੇ, ਲੋਕ ਉੱਥੇ ਦਵਾਈਆਂ ਲੈਂਦੇ ਹੋਏ ਨਜ਼ਰ ਆਉਂਦੇ ਨੇ। ਅ, ਤੇ ਜਿਹੜੇ ਹੁੱਲੜਬਾਜ਼ ਲੋਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪ੍ਰਬੰਧ ਬਹੁਤ ਵਧੀਆ ਕੀਤੇ ਪ੍ਰਸ਼ਾਸਨ ਨੇ, ਚਾਹੇ ਹੈਲਥ ਦਾ ਹੋਵੇ, ਚਾਹੇ ਸਾਫ਼ ਸਫਾਈ ਦਾ ਹੋਵੇ। ਮੈਂ ਖਾਸ ਤੌਰ ਧੰਨਵਾਦ ਉਹਨਾਂ ਦਾ ਕਰਾਂਗਾ ਮਿਊਨਿਸਪਲ ਕਮੇਟੀ ਦੇ ਉਹ ਸਾਥੀਆਂ ਦਾ ਜਿਹੜੇ ਆਪਣੇ ਹੱਥਾਂ ਨਾਲ ਚੱਕ ਕੇ ਜਿਹੜੇ ਕੂੜਾ ਕਰਕਟ ਸਫਾਈ ਕਰਦੇ ਆ, ਹਨਾ। ਤੇ ਮੈਂ ਜਿਹੜੇ ਹੁੱਲੜਬਾਜ਼ ਸਾਡੇ ਨੌਜਵਾਨ ਆ, ਮੈਂ ਹੁੱਲੜਬਾਜ਼ ਤਾਂ ਨਹੀਂ ਕਹਾਂਗਾ ਉਹਨਾਂ ਨੂੰ, ਮੈਂ ਅਪੀਲ ਕਰਾਂਗਾ ਕਿ ਇਹ ਸ਼ਹੀਦਾਂ ਦਾ ਮਹਾਨ ਦਿਨ ਹੈ, ਇੱਥੇ ਇਹ ਸਜਦਾ ਨਹੀਂ, ਇਹ ਸੋਭਦਾ ਨਹੀਂ ਆਪਾਂ ਨੂੰ ਕਿ ਆਪਾਂ ਕੋਈ ਹੁੱਲੜਬਾਜ਼ੀ ਕਰੀਏ। ਸਾਡੇ ਨੌਜਵਾਨ ਹੁਣ ਪੜ੍ਹੇ ਲਿਖੇ ਨੇ, ਸਮਝਦਾਰ ਨੇ, ਇੱਥੇ ਆ ਕੇ ਆਪਾਂ ਸੇਵਾ ਕਰੀਏ। ਪੰਜਾਹ ਲੱਖ ਸੰਗਤ ਆਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਮੈਨੂੰ ਲੱਗਦਾ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਇਹ ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਇਸ ਤਰ੍ਹਾਂ ਦੀ ਹੋਊ ਜਿਹਦੇ 'ਚ ਇੰਨੀ ਵੱਡੀ ਤਾਦਾਦ ਵਿੱਚ ਸੰਗਤ ਆ ਰਹੀ ਹੈ ਔਰ ਇਸ ਸਾਲ ਵਾਧਾ ਹੋ ਰਿਹਾ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਇੱਕ ਤਾਂ ਸਾਫ਼ ਸਫਾਈ ਰੱਖੀਏ। ਤੁਸੀਂ ਦੇਖੋ ਕਈ ਵਾਰ ਇਸ ਤਰ੍ਹਾਂ ਹੁੰਦਾ, ਅਸੀਂ ਲੰਗਰ 'ਚ ਚਾਹ ਪੀਂਦੇ ਹਾਂ, ਗਲਾਸ ਉੱਥੇ ਸੁੱਟ ਦਿੰਦੇ ਹਾਂ, ਉਹ ਨਹੀਂ ਹੋਣਾ ਚਾਹੀਦਾ। ਇਹ ਸਾਫ਼ ਸਫਾਈ ਇਕੱਲਾ ਪ੍ਰਸ਼ਾਸਨ ਹੀ ਨਹੀਂ ਜ਼ਿੰਮੇਵਾਰ ਇਹਦਾ, ਅਸੀਂ ਸਾਰੇ ਜ਼ਿੰਮੇਵਾਰ ਹਾਂ। ਜੋ ਵੀ ਸਾਡੇ ਲੰਗਰ ਵਾਲੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਡਸਟਬਿਨ ਰੱਖਣ, ਨਾਲ ਦੀ ਨਾਲ ਜਿਹੜੀ ਸਾਡੀ ਮਿਊਨਿਸਪਲ ਕਮੇਟੀ ਦੇ ਲੋਕ ਨੇ ਉਹ ਨਾਲ ਡਸਟਬਿਨ ਲੈ ਜਾਂਦੇ ਆ, ਸਾਫ਼ ਕਰ ਦਿੰਦੇ ਆ। ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਾਫ਼ ਸਫਾਈ ਦਾ ਚੰਗੀ ਤਰ੍ਹਾਂ ਪ੍ਰਬੰਧ ਕਰਨੇ ਚਾਹੀਦੇ ਆ, ਸਾਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਤੁਸੀਂ ਸਾਡੇ ਨਾਲ ਜੁੜੋ, ਤੁਹਾਡਾ ਬਹੁਤ ਬਹੁਤ
thank you ਜੀ।